ਬਟਾਲਾ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਘਟਨਾ ਲਗਾਤਾਰ ਵੱਧਦੀਆਂ ਹੀ ਜਾ ਰਹੀਆਂ ਹਨ। ਬੀਤੀ ਰਾਤ ਕੱਲ ਪੋਸ਼ ਕਲੋਨੀ ਸ਼ਾਸਤਰੀ ਨਗਰ ਵਿੱਚ ਬਟਾਲਾ ਦੇ ਚੋਰਾਂ ਵਲੋਂ ਕਾਰ ਚੋਰੀ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੇਖੋ ਪੂਰੀ ਰਿਪੋਰਟ News Punjab ਤੇ ਕਿ ਕਿਸ ਤਰ੍ਹਾਂ ਲਗਾਤਾਰ ਬਟਾਲਾ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਹੀ ਜਾ ਰਹੀਆਂ ਹਨ। ਦੇਖੋ ਪੂਰੀ ਰਿਪੋਰਟ News Punjab ਤੇ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਦੇ ਰਿਹਾ ਕਰੋ ਤਾਂ ਜੋ ਅਸੀਂ ਤੁਹਾਨੂੰ ਹਰ ਪਲ ਤੋਂ ਤਾਜ਼ੀਆਂ ਖਬਰਾਂ ਦਿਖਾ ਸਕੀਏ। ਦੇਖਦੇ ਰਹੋ ਪੂਰੀ ਰਿਪੋਰਟ News Punjab ਤੇ।
ਜੋ ਹਾਲਾਤ ਚੱਲਦੇ ਪਏ ਆ, ਮੈਨੂੰ ਲੱਗਦਾ ਪੁਲਿਸ ਨੂੰ ਥੋੜੀ ਮੁਸਤੈਦ ਹੋਣ ਦੀ ਲੋੜ ਹੈ। ਸ਼ਹਿਰ 'ਚ ਪੀਸੀਆਰ ਦੀ ਗਸ਼ਤ ਵਧਾਉਣੀ ਚਾਹੀਦੀ ਹੈ, ਈਵਨ ਕਿ ਨੋਟ ਵੀ ਐਟ ਨਾਈਟ, ਦਿਨੇ ਵੀ ਔਰ ਰਾਤ ਵੀ 24x7 PCR ਗਸ਼ਤ ਹੋਣੀ ਚਾਹੀਦੀ ਹੈ। ਹਰ ਚੌਂਕ 'ਚ ਈਵਨ ਪੀਸੀਆਰ ਨਾਕਾ ਇੱਕ ਹੋਣਾ ਚਾਹੀਦਾ ਵਾ। ਜੋ ਹਾਲਾਤ ਚੱਲਦੇ ਪਏ ਸ਼ਹਿਰ ਤੇ ਆਪਾਂ ਦੇਖੀਏ ਹੁਣ, ਜਿਹੜੇ ਸ਼ਹਿਰ ਦੇ ਜਿਹੜੇ ਆਊਟਰ ਪੁਆਇੰਟਸ ਹੈਗੇ ਆ, ਜਿੱਥੋਂ ਸ਼ਹਿਰ ਦੀ ਐਂਟਰੀ ਹੁੰਦੀ ਹੈ, ਉਹ ਤੋਂ ਚਾਰ ਪੁਆਇੰਟ ਹੈਗੇ ਆ ਬਾਈਪਾਸ ਦੇ, ਔਰ ਆਪਾਂ ਰਾਤੀ ਉਹਦੀ ਬੈਰੀਕੇਡਿੰਗ ਕਰਦੀ, ਸਾਡਾ ਸ਼ਹਿਰ ਸੇਫ ਹੈ। ਜੇ ਭਰਾ ਦੀ ਸਮਝੋ ਗੱਡੀ ਗਈ ਹੈ ਕਿਤੇ ਬਾਹਰ, ਸ਼ਹਿਰੋਂ ਬਾਹਰ ਜਾ ਰਹੀ ਹੈ, ਸ਼ਹਿਰ ਤੋਂ ਬਾਹਰੋਂ ਗੱਡੀ ਆ ਰਹੀ ਹੈ, that's means ਕਿ ਬਾਹਰ ਸਾਡੀ ਬੈਰੀਕੇਡਿੰਗ ਹੈ ਹੀ ਕੋਈ ਨਹੀਂ। ਕੋਈ ਲਾਅ ਐਂਡ ਆਰਡਰ ਮੇਨਟੇਨੇਬਿਲਟੀ ਨਹੀਂ ਲੱਗ ਰਹੀ ਮੈਨੂੰ ਪੁਲਿਸ ਵੱਲੋਂ।
ਸਾਹਿਬ ਸਿੰਘ।
ਸਾਹਿਬ ਸਿੰਘ ਜੀ, ਕਿੱਥੇ ਰਹਿੰਦੇ ਹੋ ਤੇ ਕੀ ਹੋਇਆ ਸਾਰਾ ਮਾਮਲਾ?
ਮੈਂ ਸ਼ਾਸਤਰੀ ਨਗਰ ਬਟਾਲਾ ਵਿਖੇ ਰਹਿੰਦਾ। ਮਾਮਲਾ ਇਹ ਹੈ ਕਿ ਰਾਤੀ 12 ਕੁ ਵਜੇ ਦੇ ਕਰੀਬ ਇੱਕ ਗੱਡੀ ਆਈ ਆ ਸਵਿਫਟ, ਤੇ ਸਾਡੀਆਂ ਗੱਡੀਆਂ ਤਕਰੀਬਨ ਇੱਥੇ ਕਲੋਨੀ ਦੀਆਂ ਸਾਰੀਆਂ ਬਾਹਰ ਹੀ ਹੁੰਦੀਆਂ ਵਾ, 13-14 ਗੱਡੀਆਂ ਖੜੀਆਂ ਸੀ। ਤੇ ਉਹਨਾਂ ਨੇ ਆ ਕੇ ਦੋ ਬੰਦੇ, ਦੋ ਜਾਂ ਤਿੰਨ ਹੀ, ਹੁਣ ਕਨਫਰਮ ਨਹੀਂ ਆ, ਤੇ ਗੱਡੀ ਖੋਲ੍ਹਣੀ ਸ਼ੁਰੂ ਕਰ ਦਿੱਤੀ ਆ। 12-14 ਮਿੰਟ ਟਰਾਈ ਕਰਦੇ ਰਹੇ ਆ, ਗੱਡੀ ਖੁੱਲੀ ਨਹੀਂ ਉਹਨਾਂ ਕੋਲੋਂ। ਫਿਰ ਉਹ ਚਲੇ ਗਏ ਆ। ਫਿਰ 25-30 ਮਿੰਟ ਬਾਅਦ ਦੁਬਾਰਾ ਆਏ ਆ ਤੇ ਫਿਰ ਉਹਨਾਂ ਨੇ 30-40 ਮਿੰਟ ਲਗਾ ਕੇ ਗੱਡੀ ਖੋਲ ਕੇ ਸਟਾਰਟ ਕਰਕੇ ਭਜਾ ਕੇ ਲੈ ਗਏ ਆ।
ਕਿਹੜੀ ਗੱਡੀ ਸੀ, ਕਿੰਨੇ ਲੋਕ ਆਏ ਸੀ?
ਕਨਫਰਮ ਨਹੀਂ ਆ ਮੈਨੂੰ, ਦੋ ਤੋਂ ਤਿੰਨ ਲੋਕ ਲੱਗਦੇ ਆ ਵੈਸੇ। ਗੱਡੀ CCTV 'ਚ ਦੋ ਜਾਣੇ ਤੇ ਪ੍ਰੋਪਰ ਦਿਖਾਈ ਦਿੱਤੇ ਆ।
ਸੀਸੀਟੀਵੀ 'ਚ ਕੀ ਨਜ਼ਰ ਆਇਆ?
ਬਾਕੀ ਗੱਡੀ ਸਵਿਫਟ ਡਿਜ਼ਾਇਰ ਗੱਡੀ ਸੀ, 2018 ਮਾਡਲ।
ਪਹਿਲਾਂ ਵੀ ਕਦੀ ਐਸੀ ਵਾਰਦਾਤ ਨਜ਼ਰ ਆਈ ਇੱਥੇ ਕਿਤੇ?
ਵਾਰਦਾਤਾਂ ਜੀ ਫੋਨ ਖੋਹਣ ਦੀਆਂ ਤੇ ਅਮੂਮਨ, ਅਜੇ ਕੱਲ ਇੱਥੇ ਦੋ ਫੋਨ ਖੋਏ ਆ ਸਾਡੇ ਬਿਲਕੁਲ ਘਰ ਦੇ ਸਾਹਮਣੇ। ਕੱਲ ਦੀ ਵਾਰਦਾਤ ਆ, ਗੁਆਂਢ ਸਾਡੇ ਇੱਕ ਕਿਰਾਏਦਾਰ ਦਾ ਫੋਨ ਖੋਹ ਕੇ ਲੈ ਗਏ। ਤੇ ਛੋਟੀਆਂ ਮੋਟੀਆਂ ਘਟਨਾਵਾਂ, ਗੱਡੀ ਦੀ ਵਾਰਦਾਤ, ਦੋ ਤਿੰਨ ਗੱਡੀਆਂ ਸਾਡੀ ਕਲੋਨੀ ਚੋਂ ਪਹਿਲਾਂ ਵੀ ਗਈਆਂ ਵਾ, ਤੇ ਘਟਨਾ ਤਕਰੀਬਨ ਬਰਕਰਾਰ ਚੱਲ ਰਹੀਆਂ ਜੀ ਇੱਥੇ। ਹਾਂਜੀ।
ਪੁਲਿਸ ਆਈ, ਕੋਈ ਜਾਂਚ ਚੱਲੀ?
ਹਾਂਜੀ, ਪੁਲਿਸ ਆ ਰਹੀ ਹੈ ਜੀ, ਪੁਲਿਸ ਪੂਰਾ ਸਹਿਯੋਗ ਕਰ ਰਹੀ ਹੈ।
ਹਰਦੀਪ ਜੀ, ਕੀ ਮਾਮਲਾ ਤੇ ਕੀ ਦੇਖਿਆ ਜੀ?
ਇਹ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਦੀ ਇੱਕ ਡਿਜ਼ਾਇਰ ਗੱਡੀ ਰਾਤ ਚੋਰੀ ਹੋ ਗਈ ਹੈ ਤੇ ਮੈਂ ਮੌਕੇ ਤੇ ਆਇਆ ਤੇ ਇਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਕੇ ਕਾਰਵਾਈ ਜਿਹੜੀ ਸ਼ੁਰੂ ਹੈ ਤੇ ਸੀਸੀ ਕੈਮਰੇ ਦੇ ਵੇਖ ਕੇ ਤੇ ਜੇ ਇਹਦਾ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।